ਦੇ ਪਲੀਜ਼ ਕਾਈਂਡਲੀ ਐਜ਼ ਰਿਕਵੈਸਟਡ ਦੇਖੋ ਅੱਜ ਮੈਂ ਆਪਣੇ ਸਾਥੀਆਂ ਨਾਲ ਸਬਲਬੀਰ ਸਿੰਘ ਸਿੱਧੂ ਸਾਡੇ ਫਾਰਮਰ ਮਨਿਸਟਰ ਮਦਰ ਲਾਲ ਜਲਾਲਪੁਰ ਸਾਹਿਬ ਸਾਡੇ ਐਸਐਮਐਲਏ ਸਾਤਰਪੁਰ ਰਜਿੰਦਰ ਸਿੰਘ ਬਾਜਵਾ ਜੀ ਜਿਹੜੇ ਪੁਰਾਣੇ ਪੰਚਾਇਤਾਂ ਦੇ ਮਨਿਸਟਰ ਰਹੇ ਨੇ ਤੇ ਢਿੱਲੋ ਸਾਹਿਬ ਇਹ ਮੇਰੇ ਨਾਲ ਨੇ ਐਡਵੋਕੇਟ ਸਾਹਿਬ ਤੇ ਮਿਸਟਰ ਦਿਓਲ ਐਡਵੋਕੇਟ ਵੀ ਨੇ ਇੱਕ ਤੇ ਚਿੱਠੀ ਅਸੀਂ ਜਿਹੜੀਆਂ ਜਿਹੜੀਆਂ ਐਪਰੀਹੈਂਸ਼ਨ ਸਾਡੀ ਪਾਰਟੀ ਵੱਲੋਂ ਨੇ ਉਹ ਮੈਂ ਚਿੱਠੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੈ ਸਾਈਨ ਚਿੱਠੀ ਹੁੰਦੇ ਹੈ ਇਹ ਅਨਸਾਈਨਡ ਦੀ ਤੁਹਾਨੂੰ ਮੈਂ ਫੋਟੋ ਦੇ ਰਿਹਾ ਜੀ ਜੀ ਠੀਕ ਹੈ ਸਰ ਉਹਨਾਂ ਨੂੰ ਆਲਰੇਡੀ ਸਾਈਨਡ ਹੈ ਪੇਜ ਤੇ ਦੂਸਰੀ ਗੱਲ ਇਹ ਹੈ ਕਿ ਜਿਸ ਕਿਸਮ ਨਾਲ ਇਹ ਜਿਹੜੀਆਂ ਪੰਚਾਇਤੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ ਅਸੀਂ ਜਿਹੜੀਆਂ ਉਹਦੇ ਵਿੱਚ ਕਮੀਆਂ ਪੇਸ਼ੀਆਂ ਦੱਸੀਆਂ ਨੇ ਇੱਕ ਇੱਕ ਮਿੰਟ ਯਾਰ ਇੱਕ ਵੱਡੀ ਕਮੀ ਪੇਸ਼ੀ ਇਹ ਹੈ ਕੇ ਜਿਹੜੇ ਇਲੈਕਟਰਲ ਰੋਲਸ ਨੇ ਜਿਨ੍ਹਾਂ ਦੇ ਉੱਤੇ ਇਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ ਇਲੈਕਸ਼ਨ ਕਮਿਸ਼ਨ ਨੇ ਪਿੱਕ ਇੱਕ ਵੰਡਿਆਰ ਗੱਲ ਸੁਣੋ ਉਹਨਾਂ ਨੇ ਇੱਕ ਇੱਕ 23 ਤੋਂ ਉਹ ਲਿਸਟਾਂ ਪਿੱਕ ਕੀਤੀਆਂ ਸੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਉਹ ਇੱਕ ਇੱਕ 24 ਦੀ ਵੋਟਰ ਲਿਸਟਾਂ ਤੋਂ ਹੋਈ ਸੀ ਤੁਸੀਂ ਇੱਕ ਇੱਕ 23 ਤੋਂ ਕੀਤਾ ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਿਲਾਉਣਾ ਚਾਹੁੰਦੇ ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ ਸਾਲ ਬਾਅਦ 18 ਦਾ ਹੋ ਗਿਆ ਤੋਂ ਬਹੁਤ ਸਾਰੀਆਂ ਐਹੋ ਜੀਆਂ ਚੀਜ਼ਾਂ ਹੈ ਨੇ ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀ ਨੂੰ ਅਸੀਂ ਇੱਕ ਵਾਰ ਰੀ ਰੀਲੂਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰ ਲਾਂਗੇ ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹਨਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ ਹੈ ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ ਆ ਵੈਬਸਾਈਟ ਹੈ ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਉਹਦੇ ਵਿੱਚ ਬਕਾਇਦਾ ਤੌਰ 'ਤੇ ਵੋਟਰ ਲਿਸਟਾਂ ਵੀ ਆਏ ਨੇ ਇਹਨਾਂ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ ਉਹ ਹੁਣ ਤੱਕ ਹੋ ਜਾਏਗਾ ਵਿਦਨ ਆਵਰ ਜੋ ਚੀਜ਼ ਉਹ ਵੀ ਹੋ ਜਾਈਗੀ ਉਹਨਾਂ ਨੇ ਯਕੀਨ ਦਵਾਇਆ ਇਹਦੇ ਨਾਲ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ ਇਤਲਾ ਹੈ ਨਹੀਂ ਸੀ ਜਾਂ ਜਿਹੜੀ ਰੈਜ਼ਰਵੇਸ਼ਨ ਹੋਈ ਹੈ ਕਿਹੜੇ ਵਾਰਡ ਚ ਜਾਂ ਕਿਹੜੇ ਪਿੰਡ ਦੀ ਕੀ ਰੈਜ਼ਰਵੇਸ਼ਨ ਹੈ ਕਿ ਜਨਤ ਰੈਜ਼ਰਵੇਸ਼ਨ ਹੈ ਜਾਂ ਔਰਤਾਂ ਦੀ ਰੈਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ ਹੋ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲੋ ਟੈਲੀਫੋਨ ਤੇ ਵੀ ਹੋ ਜਾਂਦਾ ਹੈ ਇੱਕ ਤੇ ਇੱਕ ਵੱਡਾ ਖੱਛਾ ਜਿਹੜਾ ਸੀ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਂਦਾ ਕਿ ਕੱਲ ਤੋਂ ਨੋਮੀਨੇਸ਼ਨਸ ਔਨ ਹੋ ਗਿਆ ਨੇ ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਹੈ ਸਾਰੇ ਸੈਕਟਰੀ ਜਿਹੜੇ ਨੇ ਪੰਚਾਇਤਾਂ ਦੇ ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਸਾਰੇ ਬੀ ਡੀ ਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਇੱਕ ਇੱਕ ਬੀ ਡੀਓ ਕੋ ਦੋ ਦੋ ਤਿੰਨ ਤਿੰਨ ਬਲਾਕ ਦੇ ਜਿਸ ਦਾ ਮੇਰੇ ਹਲਕੇ ਜੀ ਇੱਕ ਔਲ ਕਾਦੀਆਂ ਵੀ ਹੈ ਧਾਰੀਵਾਲ ਵੀ ਹੈ ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋ ਐਨਓਸੀਜ਼ ਲੈਣੀਆਂ ਨੇ ਚੋਲਾ ਟੈਕਸ ਦੇ ਕਲੀਅਰੈਂਸਜ਼ ਲੈਣੀਆਂ ਨੇ ਕਿੱਥੇ ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ ਕਾਦੀਆਂ ਜਦੋਂ ਜਾਂਦੇ ਉਹ ਕਹਿੰਦੇ ਧਾਰੇਵਾਲ ਬੈਠੇ ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲੈਂਦੀ ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣੇ ਚਾਹੀਦੇ ਕਈ ਸੈਕਟਰੀਜ਼ ਨੇ ਜਿਨ੍ਹਾਂ ਕੋ 80-80 ਪਿੰਡ ਦੇ ਦਿੱਤੇ ਜਿੰਨੀ ਵੀਡੀਓ ਕੋ ਪਾਵਰ ਹੋਣੀ 55 ਸੈਕਟਰੀ ਕੋ ਉਹਦਾ ਮਤਲਬ ਹੈ ਜਿਹੜੇ ਪਲਾਈਬਲ ਨੇ ਜਿਹੜੇ ਜਿਹੜੇ ਸੈਕਟਰੀ ਐ ਸਮਝ ਲੈਂਦੇ ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਨੂੰ ਉਹਨਾਂ ਨੂੰ ਇਹ ਗੱਲ ਕਹਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੜਣਾ ਨਹੀਂ ਕਿਸੇ ਨੂੰ ਹੁਣ ਸਾਰੇ ਇੱਥੇ ਸੈਕਟਰੀਆਂ ਦੇ ਪੰਜਾਬ 'ਚ ਮੈਂ ਗੱਲ ਕਰ ਰਿਹਾ ਕੱਲੇ ਆਪਣੇ ਹਲਕੇ ਦੀ ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ ਬੀਡੀਪੀਓਜ਼ ਦੇ ਟੈਲੀਫੋਨ ਬੰਦ ਕੀਤੇ ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ ਇਹਦੇ ਵਿੱਚ ਸਨਿਚਰ ਐਡ ਦੇ ਵੀ ਛੁੱਟੀ ਆ ਜਣੀ ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ ਇੱਕ ਇਹ ਮੈਂ ਦੱਸਣਾ ਚਾਹਨਾ ਅੱਜ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ੈਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ ਉਹੀ ਹੁਣ ਮੰਨਿਆ ਜਾਏਗਾ ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆਂਦੀ BC ਦੀ SC ਦੀ ਕੋਈ ਲੋੜ ਨਹੀਂ ਪੈਗੀ ਇਹ ਕੀ ਹੈ ਜੀ ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤਹਿਸੀਲਾਂ ਵਿੱਚ ਤਹਿਸੀਲਦਾਰ ਨਹੀਂ ਬੈਠੇ ਨੈੱਬ ਤਹਿਸੀਲਦਾਰ ਨਹੀਂ ਬੈਠੇ ਤੇ ਦੱਸੋ ਜਿਹੜਾ ਤੁਸੀਂ ਅਸੀਂ ਇੱਕ ਜਾਰੀ ਕੀਤਾ ਸੀ ਇਹਨਾਂ નોਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੱਤਾ ਤੇ ਤੁਸੀਂ ਆਪਣੇ ਇੱਕ ਐਫੀਡੇਵਿਟ ਲਾ ਦਿਓ ਨਾਲ ਜਿਸ ਐਫੀਡੇਵਿਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਿਹਾ ਮੈਂ ਅੱਜ ਹੀ 1 ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ ਉਹ ਸਾਰੇ ਬੰਦੇ ਦੇਖ ਸਕਦੇ ਨੇ ਉਹਦੇ 'ਚ ਇਹ ਹੈ ਬੰਦਾ ਲਿਖ ਕੇ ਦੇਵੇਗਾ ਨੋਟਰੀ ਪੱਬੇ ਕੋ ਟੈਸਟ ਕਰਾਏਗਾ ਉਹ ਜੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤ ਦੀ ਪੈਲੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਦੇਣਾ ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ ਉਹ ਜੇ 24 ਘੰਟਿਆਂ ਚਾਰੋ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ ਉਹਦਾ ਮਤਲਬ ਤੁਹਾਡੇ ਕਾਗਜ਼ ਮਨਜ਼ੂਰ ਨੇ ਸਾਨੂੰ ਤਹਿਸੀਲਦਾਰਾਂ ਦੇ ਦੂਸਰ ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ ਚ ਨਹੀਂ ਬੈਰੇ ਤੇ ਉਹ ਬੰਦੇ ਆਪਣੇ ਨੋਟੀਫਾਈ ਕਿੱਥੋਂ ਕਰਾਣ ਦੀ ਮੋਹਰ ਕਿੱਥੋਂ ਲਵਾਣ ਤੋਂ ਉਹਦੇ ਵਾਸਤੇ ਅਸੀਂ مشکور ਆ ਇਲیکشن کمਿਸ਼ਨ ਸਾਹਿਬ ਨੇ ਸਾਡੀ ਇਹ ਗੱਲ تسلیم ਕੀਤੀ ਹੈ ਕਿ ਖੱਜਲ ਖਰਾਬੀ ਟਾਣ ਵਾਸਤੇ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਣ ਵਾਸਤੇ ਅਸੀਂ ਇਹ ਕਰਾਵਾਂਗੇ ਮੈਂ ਇੱਕ ਹੋਰ ਗੁਜ਼ਾਰੇਸ਼ ਇਹਨਾਂ ਕੀਤੀ ਹੈ ਕਿ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਦੋਂ ਗਿਣਤੀ ਹੁੰਦੀ ਹੈ ਉਦੋਂ ਕੈਮਰੇ ਲੱਗ ਜਾਂਦੇ ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਕੀ ਗਿਣਤੀ ਦੇ ਵਿੱਚ ਕੋਨੀ ਕੀ ਹੁੰਦਾ ਡਰ ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ ਤੁਸੀਂ ਆਪਣਾ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਅਸੀਂ ਖਰਚਾ ਭਰਨ ਨੂੰ ਵੀ ਤਿਆਰ ਅਸੀਂ ਆਪਣੇ ਕੈਮਰੇ ਲਵਾ ਦਿੰਨੇ ਆ ਗਿਣਤੀ ਅੰਡਰ ਕੈਮਰਾਸ ਕੀਤੀ ਹੈ ਅਕੋਰਡਿੰਗ ਟੂ ਲਾਜ਼ ਇਸ ਗੱਲ ਤੇ ਨਾ ਕਿ ਅਸੀਂ ਵਿਚਾਰ ਕਰ ਲੈਨੇ ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਹ ਸਹਿਮਤ ਸਨ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਤੇ ਇੱਥੇ ਵੀ ਲੱਗਣੇ ਚਾਹੀਦੇ ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਨੋਟਿਸ ਲਿਆਏ ਆ ਕਿ ਅੱਜ ਇਹ ਪਿਛਲੇ 2 ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤੁਹਾਨੂੰ ਤਸਵੀਰ ਰੱਖ ਰਿਹਾ ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਰਹੀ ਬੀਡੀਪੀਓਜ਼ ਦਤਨਾਚ ਨਹੀਂ ਨੇ ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ ਐਸਡੀਐਮ ਐਸਡੀਐਮ ਤੇ ਡੀਸੀਜ਼ ਲਾਸਟ ਮੂਮੈਂਟ ਫਲਾਈਬਲ ਅਫਸਰ ਲਾ ਲਏ ਕਿਉਂਕਿ ਜੇ ਵੋਟ ਅੱਛਾ ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਾਰੀਖ ਤੱਕ ਜਿਹਦੀ ਵੋਟ ਹੈ ਨਹੀਂ ਉਹ ਵੋਟ ਵੀ ਬਣਵਾ ਸਕਦਾ एसडीएम ऑफिस ਚ ਤਿੰਨੇ ਦਿਨ ਦਾ ਟਾਈਮ ਹੈ ਤੁਹਾਡੀ ਨੋਮੀਨੇਸ਼ਨ ਦੀ ਅਖੀਰਲੀ ਤਾਰੀਖ 4 ਤਰੀਕ ਨੂੰ ਉਸ ਤੋਂ 3 ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸਡੀਐਮ ਆਫਿਸ 'ਚ ਬਣਾ ਸਕਦੇ ਹੋ ਜੇ ਨਾ ਬੜੇ ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਹੋ ਸੋ ਇਹਨਾਂ ਦੇ ਵੇਖੋ ਫਲੋਰ ਆਫ ਦਿ ਹਾਊਸ 'ਤੇ ਭਗਵੰਤ ਮਾਨ ਨੇ ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਚੀਫ ਮਿਨਿਸਟਰ ਸਾਹਿਬ ਪੰਚਾਇਤ ਦੀਆਂ ਇਲੈਕਸ਼ਨਾਂ ਕਰਾਉਣ ਲੱਗੇ ਹੋ ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਰ ਹੋਣਗੀਆਂ ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ ਉਨਾਂ ਨੇ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਫਰੀ ਐਂਡ ਫੇਅਰ ਹੋਣਗੀਆਂ ਤੇ ਵੇਖੋ ਇਲੈਕਸ਼ਨਾਂ ਅਨਾਉਂਸ ਦੀ ਇਹ ਇਲੈਕਸ਼ਨਾਂ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੈਮਾਨੇ ਤੇ ਐਸਟੀਐਮ ਬਦਲ ਲਏ ਡੀਸੀ ਬਦਲ ਲਏ ਤੇ ਡੀਸੀਆਂ ਦੇ ਜ਼ਰੀਏ ਜਿਹੜੀ ਪੁਰਾਣੀ ਰੈਜ਼ਰਵੇਸ਼ਨ ਸੀ ਜਿਹੜਾ ਰੋਸਟਰ ਬਣਿਆ ਸੀ ਪੁਰਾਣਾ ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ 'ਚ ਰਿਜ਼ਰਵ ਨੇ ਉਹ ਇਸ ਟਾਈਮ ਖੁੱਲ੍ਹਣੀ ਚਾਹੀਦੀ ਸੀ ਰੈਜ਼ਰਵੇਸ਼ਨ ਉਹ ਡੀਸੀਆਂ ਕੋਲ ਲਾਸਟ ਮੋੜ ਤੇ ਗਲਤ ਕੰਮ ਕਰਵਾਇਆ ਗਿਆ ਮੈਂ ਆਪਣੀ ਪਾਰਟੀ ਇੰਡੀਆ نیشنل ਕਾਂਗਰਸ ਵੱਲੋਂ ਸਮੁੱਚੇ ਅਫਸਰ ਸਹਿਬਾਨ ਨੂੰ ਇਹ ਬੇਨਤੀ ਕਰੂੰਗਾ ਡੀਸੀਆਂ ਤੋਂ ਲੈ ਕੇ ਥੱਲੇ ਤੱਕ ਕਿਰਪਾ ਕਰਕੇ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦੇਣ ਦੇਖਣੇ ਪੈਣ ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ ਪੰਜਾਬ ਪ੍ਰਮਾਤਮਾ ਦੇ ਸਹਾਰੇ ਛੱਡ ਦਿੱਤਾ ਕੋਈ ਐਡਮਿਨਿਸਟ੍ਰੇਸ਼ਨ ਆਦੀ ਚੀਜ਼ ਨਹੀਂ ਮੈਂ ਸਾਰੇ ਅਫਸਰ ਸਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ ਵੱਧ ਤੋਂ ਵੱਧ ਤੁਹਾਡੀ ਬਦਲੀ ਕੋਈ ਖੱਬੇ ਸੱਜੇ ਕਰਵਾ ਸਕਦਾ ਤਨਖਾਹ ਵੀ ਤੁਹਾਨੂੰ ਮਿਲਣੀ ਹੈ ਤੋਂ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ ਜੁਗੂਰੀਅਤ ਦਾ ਆਪਾਂ ਕਹਾਨਾ ਨਾ ਕਰੀਏ ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲੈਣ ਦਿਓ ਸਾਰੇ ਤੋਂ ਵੱਡੀ ਇਲੈਕਸ਼ਨ ਪੰਜਾਬ ਦੇ 13000 ਪਿੰਡਾਂ ਦੀ ਹੈ 70% ਦੀ ਪੰਜਾਬ ਪਿੰਡਾਂ ਵਿੱਚ ਰਹਿੰਦਾ ਤੋਂ ਮੈਂ ਸਾਰੇ ਅਫਸਰਜ਼ ਨੂੰ ਸਪੈਸ਼ਲੀ ਜਿਹੜਾ ਬੀਡੀਪੀਓ ਤੇ ਲੋਅਰ ਸਟਾਫ ਹੈ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ 6 ਮਹੀਨਿਆਂ ਨੂੰ ਨਹੀਂ ਤੇ ਸਾਲ ਨੂੰ ਨਹੀਂ ਤੇ 2 ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜੋ ਬਣਦੀ ਤਾਂ ਇੰਨਾ ਹੀ ਮੈਂ ਕਹਿੰਦਾ ਹੋਇਆ ਅਸੀਂ ਆਸ ਉਮੀਦ ਕਰਦੇ ਆ ਇਲੈਕਸ਼ਨ ਕਮਿਸ਼ਨਰ ਸਾਹਿਬ ਪ੍ਰੀ ਐਂਡ ਫੇਅਰ ਪੋਲ ਕਰਵਾਣ ਦੇ ਬਹੁਤ ਬਹੁਤ ਜਨਾਬਾ ਬੜਾ ਸਾਲਾਂ ਨੇ ਆਯੂਸ਼ਮਾਨ ਸਰਵਿਸ ਦੀ ਬੰਦ ਕਰਤੀ ਇਹ ਕਹਿੰਦੇ ਵੀ 500 ਕਰੋੜ ਰੁਪਏ ਦਾ ਪਕਾਇਆ ਪੰਜਾਬਦ ਕਰਦਾ ਤੁਸੀਂ ਵੇਖੋ ਸਾਰੇ ਅਧਿਕਾਰੀ ਅਧਿਕਾਰੀ ਇੱਕ ਵਾਰੀ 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 ਹੁਣ ਤੁਸੀਂ ਇਹ ਵੇਖੋ ਹਾਲ ਕਿ ਸੈਂਟਰ ਕੋ ਪੈਸੇ ਲੈ ਲੈਨੇ ਤੇ ਲੋਕਾਂ ਨੂੰ ਅੱਗੇ ਪੈਸੇ ਜਿਹੜੇ ਆਯੂਸ਼ਮਾਨ ਭਰਦੇ ਜਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਜਿਨ੍ਹਾਂ ਨੇ ਇੰਸ਼ੋਰੈਂਸ ਕੀਤੀ ਹੈ ਉਹਨਾਂ ਕੰਪਨੀਆਂ ਨੂੰ ਉਹ ਪੈਸੇ ਨਹੀਂ ਦਿੱਤੇ ਜਾ ਰਹੇ ਉਹਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ ਇਸ ਤੋਂ ਵੱਡੀ ਡਰੈਸਿੰਗ ਡਾਊਨ ਕੀ ਦੇ ਸਕਦੀ ਗਾ ਹਰ ਤੁਸੀਂ ਅੱਜ ਆਨਰੇਬਲ ਹਾਈ ਕੋਰਟ ਚਲੇ ਜਾਓ ਸੁਪਰੀਮ ਕੋਰਟ ਚਲੇ ਜਾਓ ਪਰसों ਚੌਥੀ ਸੁਪਰੀਮ ਕੋਰਟ ਨੇ ਫੇਰ ਇਹਨਾਂ ਨੂੰ ਟਕਾ ਕੇ ਇਹਨਾਂ ਦਾ ਕਈ ਮਸਲਿਆਂ ਦੇ ਉੱਤੇ ਇਹਨਾਂ ਨੂੰ ਬਕਾਇਦਾ ਤੌਰ ਉਤੋਂ ਰੋਜ਼ ਕੋਈ ਨਾ ਕੋਈ ਛਿੜਕ ਪੈਂਦੀ ਹੈ ਐਨ ਪੰਜਾਬ ਗਵਰਨਮੈਂਟ ਇਜ਼ ਸ਼ੋਨ ਇਨ ਬੈਕਲਰ ਅ ਬੈਡ ਲਾਈਟ ਸੋ ਇਹ ਹੈ ਕਿ ਇਸ ਸਧਾਰਨ ਕਰਨ ਦੀ ਲੋੜ ਹੈ ਤੇ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ ਇਹ ਇਮੀਡੀਏਟਲੀ ਰੀਨਿਊ ਕਰਕੇ ਤੇ ਪ੍ਰਾਈਵੇਟ ਹਸਪੀਟਲ ਚਲਾਏ ਜਾਣ। ਜੁਰੇ ਜਾਖੜ ਦਾ ਅਸਤੀਫਾ ਦੇਣਾ ਚਰਚਾ ਚੱਲ ਕੇ ਮੈਂ ਦੇਖੀ ਕੱਲ ਵੀ ਬਿਆਨ ਦਿੱਤਾ ਵੀ ਕਾਂਗਰਸ ਕੋਈ ਸਮਝ ਨਹੀਂ। ਨਹੀਂ ਵੇਖੋ ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸੁਣ ਲਓ। ਪਹਿਲੀ ਗੱਲ ਤੇ ਉਸ ਅਸਤੀਫੇ ਦਾ ਪੱਕਾ ਪਤਾ ਨਹੀਂ ਸਾਨੂੰ। ਅਸਤੀਫੇ ਵਰਗਾ ਕੰਮ ਹੀ ਹੈ। ਕਿਉਂਕਿ ਜਿਸ ਆਸ ਉਮੀਦ ਨੇ ਭੱਜ-ਭੱਜ ਗਏ ਸੀ ਉਹ ਆਸ ਉਮੀਦ ਪੂਰੀ ਨਹੀਂ ਹੋਈ। ਇਹਨਾਂ ਦੀ ਜਗ੍ਹਾ ਜਿਹੜੀ ਉਹ ਰਵਨੀਤ ਬਿਟੂ ਲੈ ਗਿਆ ਇੱਥੇ ਇਹ ਲੱਭ ਰਹੀ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾਣਗੇ ਪਹਿਲੇ ਵਾਅਦਾ ਜੋ ਮੈਨੂੰ ਪਤਾ ਲੱਗਾ ਸੀ ਲਾਰਾ ਲੱਪਾ ਇਹਨਾਂ ਨੂੰ ਇਹੀ ਲਾਇਆ ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੌਟੇ ਦੀ ਲੋੜ ਇਹਦੀ ਲੋੜ ਇਹਦੇ ਸਿਰ ਤੇ ਦਸਤਾਰ ਨਹੀਂ ਸੀ ਵੱਜੀ ਤਾਂ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ ਤਾਂ ਹੁਣ ਤਾਂ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਪੈਦਲ ਹੋ ਗਏ ਨੇ ਕਾਂਗਰਸ ਤੇ ਤੁਹਾਨੂੰ ਪਹਿਲੀ ਦੱਸਿਆ ਕਾਂਗਰਸ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪਿੱਠੇ ਛੁਰਾਇ ਇਹਨਾਂ ਨੇ ਖੀਲ ਲੇ ਮਹੀਨਿਆਂ ਵਿੱਚ ਮਾਰਿਆ ਜਿਸ ਕਰਕੇ 78 ਤੋਂ 18 ਤੇ ਆਏ ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ ਕਿਤੇ ਹੋ ਰਹੇ ਕਿਤੇ ਜਾਣ ਦਾ ਪ੍ਰੋਗਰਾਮ ਹੋਏ ਤਾਂ ਮੈਂ ਕਹਿ ਕੁਝ ਨਹੀਂ ਸਕਦਾ ਇੱਕ ਸਿੰਗਰਾਂ ਦੀ ਸਿਕਿਉਰਿਟੀ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਰਿਵਿਊ ਕੀਤਾ ਜਾ ਰਿਹਾ ਤੇ ਕੀਤਾ ਜਾ ਰਿਹਾ ਹੈ ਸਿੰਗਰ ਨੇ ਕਿਹਾ ਉੱਧਰ ਪਲੇਟ ਕੀਤਾ ਜਾਵੇ 6 ਮਹੀਨੇ ਤਰਖਾ ਪਹਿਲਾਂ ਜਮ੍ਹਾਂ ਕਰਾਈ ਜਾਵੇ ਤੇ ਬਹੁਤੇ ਸਿੰਗਰ ਕਰ ਦਿੰਦੇ ਨੇ ਵੇਖੋ ਸਿੰਗਰਸ ਦੀ ਸਕਿਉਰਿਟੀ ਉਹਦੇ ਕੋ ਪੈਸੇ ਲੈਣੇ ਜਾਂ ਨਾ ਲੈਣੇ ਉਹ ਤੇ ਗਵਰਨਮੈਂਟ ਦਾ ਕੰਮ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਤੇ ਬਟ ਮੈਂ ਸਮਝਦਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣਾ ਨਹੀਂ ਰਿਹਾ ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਹੈ ਜਾਂ ਕਾਨੂੰਨ ਬਣਾਇਆ ਹੈ ਜਾਂ ਰੂਲਸ ਐ ਰੈਗੂਲੇਸ਼ਨਸ ਨੇ ਤੇ 1100 ਬੰਦਾ ਤੇ ਇਹ ਵੀ ਸਟੇਜ ਆਰਟਿਸਟ ਦੀ ਹੈ ਭਗਵੰਤ ਜੀ 1100 ਦੇ ਕੋਲ ਹੀ ਇਹਨੂੰ ਵੀ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਘਰੇਵਾਲ ਕੋ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋ ਲੈ ਜਾ ਸਕਦੇ ਸਾਡੇ ਸਿੰਗਰ ਕੋ ਬੱਬੂ ਮਾਨ ਕੋ ਜਾਂ ਏਪੀ ਟੈਲੋਂ ਕੋ ਲੈ ਜਾ ਸਕਦੇ ਨੇ ਤਾਂ ਫਿਰ ਇਹਨੂੰ ਵੀ ਲੈਣੇ ਚਾਹੀਦੇ ਨੇ بیمار ਇਹ ਵੀ ਹੈ ਚਲੋ ਭਾਵੇਂ ਬਿਮਾਰੀ ਹੈ ਉਹ ਕਾਇਦ ਹੈ ਕਿ ਇਹਦੇ ਕੋ ਵੀ ਪੈਸੇ ਲੈਣ ਹਾਂ ਉਹ ਇਸ ਗੱਲ ਕਰ ਰਹੇ ਮੈਂ ਸਮਝ ਲੈ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਜੀ ਇਹ ਤਾਂ ਵੀ ਹੋਰ ਤਾਂ ਕੋਈ ਕੋਈ ਐ ਉਹ ਜੇ ਕੋਈ ਕੰਮ ਹੈ ਹਾਂ ਜੀ ਜਿਹੜਾ ਦੇ ਨਾਲ ਵਿੱਚ ਕਿਹਾ ਸੀ ਪ੍ਰਧਾਨ ਮੰਤਰੀਆਂ ਨੂੰ ਕੋਠੀ ਖਾਲੀ ਕਰਨ ਦਾ ਨੋਟਿਸ ਜਾਰੀ ਕਰਤਾ ਜਿਹੜੇ ਜੰਗਲ ਇਸਫਰ ਚੱਲ ਉਹਨਾਂ ਕੋਦੇ ਖਾਲੀ ਕਰਾ ਲੈਣ ਉਹਨਾਂ ਕੋ ਤੇ ਇੱਕ ਇੱਕ ਸੀ ਇਹਦੇ ਕੋ ਪੰਜ ਨੇ ਇਹ ਕਦੋਂ ਕਰੇਗਾ ਪਹਿਲੇ ਇਹਨੂੰ ਪੁੱਛੋ ਨਾ ਉਹਨਾਂ ਕੋ ਤੇ ਹੈ ਹੀ ਵਿਚਾਰਿਆ ਕੋ ਇੱਕ ਇੱਕ ਸੀ ਜਿੰਨੇ ਮਾਜਰੇ ਸੀ ਮਾਜਰੇ ਦੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ ਉਹ ਸਾਰੇ ਇਹਦੀਆਂ ਕੋਠੀਆਂ 'ਚ ਹੀ ਆ ਸਕਦੇ ਨੇ ਕੰਮ ਤੇ ਸਾਰੇ ਮਾਜਰੇ ਦੇ ਵਾਸੀ ਹੀ ਕਰ ਰਹੇ ਸੀ ਅੱਜ ਤੇ ਬੜਾ ਕੋਈ ਨਿਕਲਣਾ ਅਜੇ ਬੜਾ ਕੋਈ ਨਿਕਲ ਨਾ ਦੋ ਚਾਰ ਦਿਨ ਹੀ ਖਲੋ ਉਹ ਜੋ ਮਾਜਰਿਆਂ ਦੇ ਕਾਰਨਾਂ ਮੈਨੇ ਉਹ ਕਰਦੇ ਤੇ ਇਹਦੇ ਕਹਿੰਦੇ ਸੀ ਜੋ ਕੁਝ ਬਾਹਰਲੇ ਮੁਲਕਾਂ ਜਾ ਰਿਹਾ ਸੀ ਉਹ ਇਹਦੇ ਵਾਸਤੇ ਕੰਮ ਕਰਦੇ ਸੀ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲੀਆਂ ਆਪਣੀਆਂ ਜੇ ਰੱਖੀਆਂ ਨਾ ਮੈਂ ਤੇ ਉਹਨਾਂ ਮਾਜਰਿਆਂ ਨੂੰ ਕਹੂੰ ਤੁਹਾਡੀ ਕੋਠੀ ਗਾਲੀ ਕਰਾਂਦਾ ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚ ਆਜੂ ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ ਸਾਰਾ ਕੰਮ ਜੋ ਪੰਜਾਬ 'ਚ ਹੋ ਰਿਹਾ ਸੀ ਉਹ ਇਹਦੇ ਬਿਹਾਫ ਤੇ ਕੀਤਾ ਜਾ ਰਿਹਾ ਸੀ ਹਾਂਜੀ ਤੁਸੀਂ ਕਹਿੰਦੇ ਦੋ ਦਿਨਾਂ ਚ ਅਗਲੇ 'ਚ ਕੁਝ ਖੜ ਜੋ ਕੋ ਪਤਾ ਸਾਨੂੰ ਲੱਗਾ ਹੀ ਹੈ ਜੀ ਕੋਈ ਨਾ ਕੋਈ ਨਵਾਂ ਮਾਜਰਾ ਚੱਲੇਗਾ ਉਹ ਜਦੋਂ ਚੱਲੇਗਾ ਫਿਰ ਦੋ ਦਿਨਾਂ ਬਾਅਦ ਗੱਲ ਕਰਾਂਗੇ ਸੁਣੋ ਆ ਜਾ